ਬਾਈ ਸਾਰਿਆਂ ਨੂੰ। ਅੱਜ ਆਪਣੇ ਗਰਾਊਂਡ ਦਾ 82ਵਾਂ ਦਿਨ ਹੈ। ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣਾ ਕੰਮ ਚੱਲ ਰਿਹਾ। ਤਾਂ ਬਹੁਤ ਬੱਚੇ ਅੱਗੇ ਨੂੰ ਸਿੱਖ ਰਹੇ, ਬਹੁਤ ਕੁਝ ਜੋ ਨਵੇਂ ਆ ਰਹੇ ਉਹਨਾਂ ਨੂੰ ਸਿੱਖਣ ਦੀ ਹੋਰ ਲੋੜ ਹੈ। ਤਾਂ ਜਿੰਨੇ ਵੀ ਤੁਹਾਡੇ ਇੱਥੇ ਟੀਚਰ, ਉਸਤਾਦ ਹੈ, ਕੋਚ ਹੈ, ਉਹਨਾਂ ਤੋਂ ਨਿੱਤ ਨਵੀਂ ਗੱਲ ਸਿੱਖਿਆ ਕਰੋ, ਠੀਕ ਹੈ? ਤੁਹਾਡਾ ਪਤਾ ਲੱਗੇ ਦੂਜੇ ਬੱਚਿਆਂ ਚੋਂ ਵੀ ਇਹ ਗਰਾਊਂਡ ਦੇ ਵਿੱਚ ਜਾਣ ਲੱਗ ਗਿਆ। ਤੁਹਾਡਾ ਇੰਨਾ ਵਧੀਆ ਡਿਸਿਪਲਨ ਹੋਣਾ ਚਾਹੀਦਾ। ਘਰੇ ਵੀ ਤੁਸੀਂ ਪੇਰੈਂਟਸ ਦੇ ਪੂਰਾ ਆਖੇ ਲੱਗਣਾ ਹੈ। ਜਿਹੜਾ ਤੁਹਾਡਾ ਚਾਚਾ ਹੈ, ਚਾਚੀ ਆ, ਸਭ ਨੂੰ ਜੀ ਕਹਿ ਕੇ ਬੁਲਾਉਣਾ, ਠੀਕ ਹੈ ਨਾ? ਕਿ ਤੁਸੀਂ ਸਿੱਧਾ ਓਏ, ਬਾਏ ਬਾਏ ਐਂ ਨਹੀਂ ਬੁਲਾਉਣਾ, ਠੀਕ ਹੈ ਨਾ? ਪੇਰੈਂਟਸ ਦੀ ਪੂਰੀ ਰਿਸਪੈਕਟ ਕਰਨੀ ਹੈ। ਹੈਗਾ ਕੋਈ ਇਹੋ ਜਿਹਾ ਬੱਚਾ ਜਿਹੜਾ ਆਪਦੇ ਪੇਰੈਂਟਸ ਦੀ ਰਿਸਪੈਕਟ ਨਹੀਂ ਕਰਦਾ? ਠੀਕ ਹੈ, ਜੀ ਕਹਿ ਕੇ ਬੁਲਾਉਣਾ। ਬਾਹਰ ਕੋਈ ਤੁਹਾਨੂੰ ਗਰਾਊਂਡ ਦੇ ਵਿੱਚ ਜਿੰਨੇ ਵੀ ਪਲੇਅਰ ਫਿਰਦੇ ਆ ਜਾਂ ਬਾਹਰ ਜੋ ਵੀ ਤੁਹਾਨੂੰ ਤੁਹਾਡੇ ਤੋਂ ਵੱਡਾ ਮਿਲਦਾ ਹੈ, ਉਹਨੂੰ ਸਤਿ ਸ੍ਰੀ ਅਕਾਲ ਬੁਲਾਉਣਾ ਹੈ, ਸਤਿ ਸ੍ਰੀ ਅਕਾਲ ਜੀ, ਜੇ ਨਾ ਪਤਾ ਹੋਵੇ, ਠੀਕ ਹੈ? ਡਲੀਆਂ ਨੂੰ, ਠੀਕ ਹੈ? ਤਾਂ ਇਸ ਤਰ੍ਹਾਂ ਪੂਰੀ ਰਿਸਪੈਕਟ ਦੇ ਵਿੱਚ ਰਹਿਣਾ ਹੈ। ਤੇ ਜੋ ਅੱਜ ਡਾਈਟ ਦੀ ਸੇਵਾ ਹੈ, ਰਾਜਪਾਲ ਸਿੰਘ ਲਾਈਨਮੈਨ ਹੈ, ਮੇਰਾ ਗੁਆਂਢੀ, ਲਛਮਣ ਸਿੰਘ ਦਾ ਬੇਟਾ, ਤਾਂ ਉਹਨਾਂ ਵੱਲੋਂ ਬੱਚਿਆਂ ਦੀ 2 ਦਿਨਾਂ ਦੀ ਸੇਵਾ ਲਗਾਤਾਰ ਆ, ਤਾਂ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ। ਪਰਮਾਤਮਾ ਕਮਾਈ ਦੇ ਵਿੱਚ ਬਰਕਤ ਪਾਵੇ। ਤਾਂ ਇਸੇ ਤਰ੍ਹਾਂ ਸਾਰੇ ਬੱਚਿਆਂ ਨੂੰ ਬੇਨਤੀ ਕਰਦੇ ਹਾਂ, ਸਾਰੇ ਮਾਪਿਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਗਰਾਊਂਡ ਦੇ ਵਿੱਚ ਆਓ, ਆਪਣੇ ਬੱਚਿਆਂ ਨੂੰ ਗਰਾਊਂਡ ਦੇ ਵਿੱਚ ਭੇਜੋ, ਨਸ਼ੇ ਪੱਤੇ ਤੋਂ ਬਚਾਓ, ਮੋਬਾਈਲਾਂ ਤੋਂ ਬਚਾਓ। ਜਾਂ ਪਾਣੀ ਦੇ ਕੈਂਪਾਂ ਦੀ ਸੇਵਾ ਹੈ, ਉਹ ਲਗਾਤਾਰ ਸਾਡਾ ਵੀਰ ਲੱਭੀ ਫੌਜੀ ਤੇ ਰਾਂਝੇ ਫੌਜੀ ਵੱਲੋਂ ਹੈ। ਸਾਰਿਆਂ ਨੇ ਜੈ ਹਿੰਦ ਬੋਲਣਾ ਬੇਟਾ, ਜੈ ਹਿੰਦ। ਠੀਕ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੋ ਵੀ ਸਾਡੇ ਵੀਰ ਫੌਜੀ ਸਾਡੀ ਇੰਨੀ ਹੈਲਪ ਕਰ ਰਹੇ ਆ। ਤਾਂ ਆਪਣੇ ਕੋਲੇ ਸੁਰਜੀਤ ਸ਼ਰਮਾ ਜੀ ਆਏ ਆ, ਤਾਂ ਉਹਨਾਂ ਦੀ ਮਾਤਾ ਦੀ ਬਰਸੀ ਦੇ ਉੱਤੇ 1100 ਰੁਪਿਆ ਬੱਚਿਆਂ ਨੂੰ ਗਰਾਊਂਡ ਲਈ ਦਿੱਤਾ ਗਿਆ, ਤਾਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ। Thank you. 1100 ਰੁਪਿਆ ਕ੍ਰਿਸ਼ਨ ਪ੍ਰਧਾਨ ਜੀ ਵੱਲੋਂ, ਮਸਾਉਣ ਜਵੈਲਰ ਵਾਲੇ ਆ ਜੋ, ਆਪਣੇ ਗਰਾਊਂਡ ਨੂੰ ਦਿੱਤਾ ਗਿਆ 1100 ਰੁਪਿਆ, ਉਹਨਾਂ ਦਾ ਬਹੁਤ ਧੰਨਵਾਦ ਕਰ। ਤਾਂ 2100 ਰੁਪਿਆ ਹਰਮਾਨ ਸਿੰਘ ਜਟਾਣਾ, ਕੈਨੇਡਾ। ਹਾਂ, ਹਰਮਾਨ ਸਿੰਘ ਜਟਾਣਾ, ਨਾਜਰ ਸਿੰਘ ਦਾ ਪੋਤਾ ਜੋ ਆਪਣੇ ਰਾਣੇ ਜਟਾਣੇ ਕੇ ਹਰਮਾਨ ਸਿੰਘ ਵੱਲੋਂ, ਉਹਨਾਂ ਵੱਲੋਂ ਭੇਜਿਆ ਗਿਆ 2100 ਰੁਪਿਆ। ਧੰਨਵਾਦ ਜੀ।